ਸੋ ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ ਜੀ, ਇਹ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਝੋਟਿਓ ਡਾਇਨਾਸੌਰ ਤੇ ਸਿਰਾ ਗੱਲਬਾਤ ਮੁੰਡਿਓ, ਜਾਲੀ ਤੇ ਵੀ ਕਹਿੰਦੇ ਪਿਛਲੀ ਵੀਡੀਓ 'ਚ ਦੇਖਿਆ ਸੀ, ਆਹ ਕਰਤਾ ਰੰਗ ਤੇ ਵਿੱਚ ਲਾਈਟਾਂ ਵੀ ਲਾਤੀਆਂ ਸੀ, ਠੀਕ ਹੈ ਨਾ। ਓਕੇ ਦੀ ਰਿਪੋਰਟ ਬਣਾਤਾ ਡਾਇਨਾਸੌਰ। ਮੈਂ 2 ਦਿਨ ਬਾਹਰ ਚਲੇ ਗਿਆ, ਡਾਇਨਾਸੌਰ ਲਿਬੜੀ ਗਿਆ, ਕਿਸੇ ਨੇ ਢੱਕਿਆ ਹੀ ਨਹੀਂ ਹੈਗੇ ਝੋਟਿਓ। ਤੇ ਬਾਕੀ ਓਕੇ ਦੀ ਰਿਪੋਰਟ ਡਾਇਨਾਸੌਰ। ਇਹ ਯਾਰ ਖਰਾਬ ਹੋਇਆ ਪਿਆ ਵਾ, ਧੋਣ ਵਾਲਾ ਝੋਟਿਓ। ਡਾਇਨਾਸੌਰ ਨੂੰ ਕੋਈ ਨਾ ਕੱਢ ਕੇ ਮੁੰਡਿਓ ਧੋਵਾਂਗੇ। ਤੇ ਮੈਂ ਸੋਚ ਰਿਹਾ ਸੀ ਮੁੰਡਿਓ ਇਹਨੂੰ ਸਟਾਰਟ ਕਰਕੇ ਥੋੜੇ ਜਿਹੇ ਸਟੰਟ ਵੀ ਕਰਾਏ ਜਾਣ, ਥੋੜਾ ਖੜਕਾ ਦੜਕਾ ਵੀ ਕਰ ਦਈਏ, ਇੰਨਾ ਕੁ ਤਾਂ ਬਣਦਾ ਜੀ। ਮੁੰਡਿਓ ਮੈਂ ਆਏ ਸੋਚ ਰਿਹਾ ਸੀ ਵੀ ਝੋਟੇ ਦੇ ਸਟੰਟ ਕਰਾਏ ਜਾਣ ਡਾਇਨਾਸੌਰ ਦੇ, ਤੇ ਇਹਨੂੰ ਕਰਦੇ ਆ ਸਟਾਰਟ, ਫਿਰ ਕਰਾਉਂਦੇ ਆ ਗੱਲਬਾਤ ਤੁਹਾਨੂੰ। ਬਾਕੀ ਦੇਖਦੇ ਆ, ਜੇ ਹੋਏ ਤਾਂ ਵੀ ਠੀਕ ਆ, ਜੇ ਨਹੀਂ ਹੋਏ ਤਾਂ ਵੀ ਠੀਕ ਹੈ। ਹਾਂਜੀ, ਕਰ ਲਿਆ ਸਟਾਰਟ। ਚਲੋ ਫਿਰ ਚੱਲਦੇ ਆ, ਬਾਹਰ ਨੂੰ ਲੈ ਕੇ ਚੱਲਦੇ ਆ ਡਾਇਨਾਸੌਰ ਨੂੰ। ਤੇ ਬਾਕੀ ਓਕੇ ਗੱਲਬਾਤ। ਤੇ ਬਾਕੀ ਚਲੋ ਬਾਜ ਸੁਣਾਵਾਂ ਬਾਜ। ਮੁੰਡਿਓ, ਮੁੰਡਿਓ। ਇੱਥੇ ਹੀ ਕਰਾ ਦਈਏ, ਇੱਥੇ, ਇੱਥੇ, ਇੱਥੇ। ਕਿਆ ਬਾਤ ਹੈ ਝੋਟੇ, ਸਿਰੇ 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 ਹੋ ਗਈ ਗੱਲ। ਘੁਮਾ ਦਈਏ। ਏ ਵਾਹ ਜੀ ਵਾਹ ਮੁੰਡਿਓ, ਆ ਗਿਆ ਸਵਾਦ। ਤੇ ਹੁਣ ਆਪਾਂ ਅੰਦਰ ਹੀ ਲਾ ਦਈਏ, ਕਿਉਂਕਿ ਪਿੰਡ ਵਾਲੇ ਸਾਰੇ ਆ ਚੁੱਕੇ ਨੇ, ਸਾਰੇ ਝਾਤੀਆਂ ਜਿਹੀਆਂ ਮਾਰੀ ਜਾਂਦੇ ਨੇ, ਸੋ ਚੰਗਾ ਨਹੀਂ ਲੱਗ ਰਿਹਾ ਤੇ ਅੰਦਰ ਹੀ ਵਾੜ ਦਈਏ। ਬਾਕੀ ਮੁੰਡਿਓ ਸਟੰਟ ਹੋਣਗੇ ਪੂਰੇ ਸਿਰੇ ਦੇ, ਨਵੀਂ ਵੀਡੀਓ ਪਾਵਾਂਗੇ ਸਟੰਟ ਦੇਖਣ ਵਾਸਤੇ। ਜੇ ਦੇਖਣੇ ਨਾ, ਅਗਲੀ ਵੀਡੀਓ ਸਟੰਟਾਂ ਦੀ ਆਊਗੀ, ਠੀਕ ਹੈ ਨਾ ਮੁੰਡਿਓ?
ਤੇ ਬਾਕੀ ਇਕੱਲੇ ਤੋਂ ਯਾਰ ਵੀਡੀਓ ਬਣਾਉਣੀ ਸੀ, ਬਣੀ ਨਹੀਂ ਹੈਗੀ ਯਾਰ ਸਮਾਰ ਕੇ। ਕੀਤਾ ਤਾਂ ਬਹੁਤ ਕੁਛ ਆ, ਵੀਡੀਓ ਸਮਾਰ ਕੇ ਯਾਰ ਬਣੀ ਨਹੀਂ, ਕੱਲਾ ਕਰਕੇ ਨਾ ਯਾਰ ਬਣਦੀ ਨਹੀਂ ਹੈਗੀ। ਮੈਂ ਫੋਨ ਲਾਇਆ ਸੀ ਬੰਦੇ ਨੂੰ, ਉਹਨੇ ਫੋਨ ਨਹੀਂ ਚੱਕਿਆ ਹੈਗਾ। ਉਹ ਕਹਿੰਦਾ ਮੈਂ ਬਿਜ਼ੀ ਆ, ਬਾਅਦ ਚ ਚੱਕ ਲਿਆ ਸੀਗਾ, ਇੱਕ ਕਹਿੰਦਾ ਮੈਂ ਬਿਜ਼ੀ ਆ, ਇੱਕ ਨੇ ਫੋਨ ਨਹੀਂ ਚੱਕਿਆ ਮੁੰਡਿਓ। ਹੁਣ ਮੈਂ ਇਕੱਲਾ ਸੀਗਾ, ਦੱਸ ਕੀ ਕਰ ਸਕਦਾ ਇਕੱਲਾ ਬੰਦਾ, ਤੁਹਾਨੂੰ ਪਤਾ ਹੀ ਆ ਯਾਰ। ਤੇ ਬਾਕੀ ਓਕੇ ਦੀ ਰਿਪੋਰਟ ਗੱਲ ਬਣਦੀ ਆ Dinosaur ਤੇ। ਬਾਕੀ ਝੋਟਿਓ, ਬਾਕੀ ਮੁੰਡਿਓ ਸਟੰਟ ਤਾਂ ਪੂਰੇ ਕਰਾਏ ਸੀਗੇ, ਟਰੈਕਟਰ ਇੱਥੇ ਤੱਕ ਲੱਗ ਗਿਆ, ਹੋ ਗਿਆ ਸੀਗਾ ਖੜਾ, ਇਕੱਲੇ ਕਰਕੇ ਨਾ ਵੀਡੀਓ ਨਹੀਂ ਬਣੀ ਹੈਗੀ। ਸੋ ਅਗਲੀ ਵਾਰ ਬੰਦਾ ਨਾਲ ਲੈ ਕੇ ਆਵਾਂਗੇ ਤੇ ਫੇਰ ਸਟੰਟ ਵੀ ਕਰਾਵਾਂਗੇ, ਕੋਈ ਚੱਕਰ ਨਹੀਂ, ਡਰਨ ਡੁਰਨ ਵਾਲੀ ਕੋਈ ਗੱਲ ਹੈ ਨਹੀਂ। ਬਾਕੀ ਪਿੰਡ ਵਾਲੇ ਦੇਖਣ ਲੱਗ ਗਏ ਸੀਗੇ ਸਾਰੇ ਖੜ ਕੇ, ਤੇ ਮੈਂ ਬੰਦ ਕਰਤਾ। ਇੱਕ ਵਾਰ ਮੁੰਡਿਓ ਕਹਿੰਦੇ ਲੁੱਕਾਂ ਚੈੱਕ ਕਰੋ, ਕਹਿੰਦੇ ਲੁੱਕ ਚੈੱਕ ਕਰੋ। ਇਹਦੇ ਨਾਲ ਯਾਰ ਟਾਇਰ ਨਹੀਂ ਮਿਲੇ ਹੈਗੇ, ਉਹ ਬਾਈ ਕੋਲ ਹੈ ਨਹੀਂ ਜਿਹੜੇ ਆਪਾਂ ਭਾਲਦੇ ਸੀਗੇ। ਤੇ ਕੋਈ ਨਾ, ਅਗਲੀ ਵੀਡੀਓ ਤੇ ਪਹਿਲਾਂ ਕਰਾਂਗੇ ਸਟੰਟ, ਫੇਰ ਪਾਵਾਂਗੇ ਟਾਇਰ। ਲੁੱਕ ਦੇਖੋ, ਓਕੇ ਦੀ ਰਿਪੋਰਟ ਬਣ ਰਹੀ ਹੈ ਗੱਲ। ਚੱਕਤਾ ਸੀਗਾ ਮੁੰਡਿਓ ਇੱਥੇ ਤੱਕ ਟਰੈਕਟਰ ਚੱਕਿਆ ਗਿਆ ਸੀਗਾ ਪਿੱਛੇ ਭਾਰ ਕਰਕੇ। ਅਗਲੀ ਵੀਡੀਓ ਦੇਖਿਓ, ਸਵਾਦ ਆਉਂਦਾ। ਤੇ ਬਾਕੀ ਆਪਣੀ ਗੱਡੀ ਖੜੀ ਵਰਨਾ, ਓਕੇ ਦੀ ਰਿਪੋਰਟ ਆ ਗੱਡੀ ਵੀ ਮੁੰਡਿਓ, ਕਹਿੰਦੇ ਸਿਰਾ ਗੱਲਬਾਤ ਹੈ। ਇਹਨੂੰ ਵੀ ਲੈ ਕੇ ਗਏ ਸੀਗੇ ਕੱਲ, ਦੋ ਦਿਨ ਇਹ ਤੇ ਸੀਗੇ ਗੱਡੀ ਤੇ ਬਲੌਗ ਤਾਂ ਹੀ ਦੋ ਦਿਨ ਆਏ ਨਹੀਂ ਹੈਗੇ, ਲੇਟ ਹੋ ਗਏ। ਬਾਕੀ ਮੁੰਡਿਓ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੇ ਸਟੰਟ, ਬਾਕੀ ਜਿਹੜੇ ਦੋ ਕੁ ਕਰਾਏ ਨੇ। ਬਾਕੀ ਮੈਨੂੰ ਪਤਾ ਤੁਹਾਨੂੰ ਸਵਾਦ ਥੋੜਾ ਹੀ ਆਇਆ ਹੋਣਾ। ਤੇ ਬਾਕੀ ਚੈੱਕ ਕਰੋ ਇੱਧਰ ਵੀ ਪਿੰਡਾਂ ਦਾ ਵਿਊ, ਉਧਰ ਬਾਬਾ ਰਹਿਰਾਸ ਸਾਹਿਬ ਦਾ ਪਾਠ ਕਰੀ ਜਾਂਦਾ ਵਾ। ਮੁੰਡਿਓ ਆ ਗਏ ਕਹਿੰਦੇ ਮਰੂਤੀ ਦੇ ਵੱਲ, ਇਹ ਵਿਚਾਰੀ ਖੜੀ ਸੀ, ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਇਹਨੂੰ ਵੀ ਲਈਏ ਬਲੌਗ 'ਚ ਕਿਸੇ ਦਿਨ। ਸੀਟਾਂ ਸੂਟਾਂ ਕਹਿੰਦੇ ਲਿਬੜੀਆਂ ਖੜੀਆਂ ਨੇ, ਵਾਹਿਗੁਰੂ ਜੀ। ਤੇ ਮੁੰਡਿਓ ਕਹਿੰਦੇ ਮਰੂਤੀ ਵੀ ਕਰਾਂਗੇ ਸਟਾਰਟ, ਕਹਿੰਦੇ ਹੁਣ ਪੈਟਰੋਲ ਵੀ ਹੈਗਾ ਇਹ 'ਚ। ਮੈਂ ਸੋਚ ਰਿਹਾ ਵਾਂ ਹੁਣ ਪੰਗੇ ਲਏ ਜਾਣ, ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਜੇ ਹੋ ਗਈ ਤਾਂ ਬਾਹਲਾ ਵਧੀਆ। ਮੁੰਡਿਓ ਕਰਕੇ ਦੇਖੀਏ ਫਿਰ ਟਰਾਈ। ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿ ਸ਼ੱਕਰਪਾਰਾ ਕਰੋਗੇ, ਸਬਸਕ੍ਰਾਈਬ ਕਰੋਗੇ ਕਿ ਮੁੰਡਿਓ ਸ਼ੱਕਰਪਾਰਾ ਕਰੋਗੇ, ਮੈਨੂੰ ਦੱਸੋ। ਤੇ ਬਾਕੀ ਆਪਾਂ ਗੱਡੀ ਕਰਦੇ ਆ ਸਟਾਰਟ। ਬਾਕੀ ਮੁੰਡਿਓ ਕਹਿੰਦੇ ਆਹ ਵਾਲੀ ਗੱਡੀ ਦੀ ਬੈਟਰੀ ਨਾ ਮਰੂਤੀ 'ਚ ਰੱਖ ਕੇ ਕਰਦੇ ਆ ਸਟਾਰਟ, ਕਿਉਂਕਿ ਉਹਦੀ ਗੱਡੀ ਦੀ ਬੈਟਰੀ ਬਾਹਲੀ ਡਾਊਨ ਆ ਤੇ ਹੋਈ ਨਹੀਂ ਸਟਾਰਟ। ਤੇ ਪਲਾਸ ਕੱਢ ਲਈਏ ਟਰੈਕਟਰ 'ਚੋਂ।
ਪਲਾਸ ਨਾਲ ਹੀ ਖੋਲ੍ਹ ਦਿੰਦੇ ਆ, ਮਿੰਟੋ ਮਿੰਟ ਹੀ ਕੰਮ ਹੋ ਜੂ। ਤੇ ਬਾਕੀ ਖੜ੍ਹ ਜੋ ਮੁੰਡਿਓ, ਖੋਲ੍ਹ ਲੈਣ ਦੋ ਬੈਟਰੀ। ਮੁੰਡਿਓ ਕਹਿੰਦੇ ਪੰਗੇ ਲੈਣ ਚ ਆਪਾਂ ਪੂਰੇ ਐਕਸਪਰਟ ਆਂਗੇ। ਦੇਖ ਲਓ ਕਿ ਕਿੱਥੇ ਲੱਗੇ ਸੀਗੇ, ਡਾਇਨਾਸੌਰ ਤੇ ਲੱਗੇ ਸੀਗੇ ਸਟੰਟ ਕਰਾਉਣ, ਤੇ ਕਹਿੰਦੇ ਹੁਣ ਮਰੂਤੀ ਤੇ ਕਰਾਵਾਂਗੇ। ਇਹ ਪੁੱਠੇ ਪੰਗੇ ਲੈਣ ਤੋਂ ਨਹੀਂ ਜੱਟ ਹਟਦੇ, ਇੰਨਾ ਕੁ ਤਾਂ ਪਤਾ। ਇਹ ਕਹਿੰਦੇ ਖੜ੍ਹ ਜੋ ਟਰਮੀਨਲ। ਲਓ ਜੀ, ਟਰਮੀਨਲ ਜੀ ਲਾਤੇ ਨੇ। ਹੁਣ ਵਿੱਚ ਬਹਿ ਕੇ ਦੇਖਦੇ ਆਂ ਵੀ ਕਰੰਟ ਆਇਆ। ਬਣੀ ਨਹੀਂ ਗੱਲ, ਕਰੰਟ ਨਹੀਂ ਆਇਆ ਮੁੰਡਿਓ। ਦੇਖਦੇ ਆਂ, ਖੜ੍ਹ ਜੋ ਫਿਰ ਕਰਦੇ ਗੱਲ। ਤੇ ਫਾਈਨਲੀ ਮੁੰਡਿਓ ਕਹਿੰਦੇ ਆ ਗਿਆ ਗੱਡੀ ਦੇ ਵਿੱਚ ਕਰੰਟ। ਸਕੋਡਾ। ਇਹ ਕਰੰਟ ਫੇਰ ਉੱਡ ਗਿਆ, ਬੈਟਰੀ ਆਪਾਂ ਟਰਮੀਨਲ 'ਚ ਦੂਜੀ ਲਾਈ ਸੀਗੀ। ਯਾਰ ਖੜ੍ਹ ਜੋ। ਐ ਨਹੀਂ ਪਤਾ ਝੋਟੇ ਉਹ ਕਹਿੰਦੇ ਸਕੋਡਾ 'ਚ ਤੇਲ ਵੀ ਹੋਣਾ ਨਹੀਂ, ਐ ਵੀ ਨਹੀਂ ਪਤਾ। ਇਹ ਖੜ੍ਹ ਜੋ ਮੁੰਡਿਓ। ਤੇ ਦੇਖਦੇ ਆਂ ਆ ਗਿਆ ਕਰੰਟ ਕਿੰਨਾ। ਨਹੀਂ ਆਇਆ ਫਿਰ ਆਪਾਂ ਕੈਂਸਲ ਕਰਾਂਗੇ, ਨਹੀਂ ਆਇਆ। ਤੇ ਮੁੰਡਿਓ ਕਹਿੰਦੇ ਬਣੀ ਨਹੀਂ ਗੱਲ, ਕਿਸੇ ਪਾਸੇ ਨਹੀਂ ਬਣੀ। ਸਟੰਟਾਂ 'ਚ ਤਾਂ ਬਣ ਗਈ ਸੀ, ਵੀਡੀਓ ਹੀ ਨਹੀਂ ਬਣੀ। ਵੀਡੀਓ ਯਾਰ ਮੈਥੋਂ ਮੈਂ ਬਣਾ ਵੀ ਦੇਣੀ ਸੀ, ਕੈਮਰੇ ਆਫ ਤੇ ਮੈਂ ਦੇਖਿਆ ਨਹੀਂ ਹੈਗਾ, ਟਰੈਕਟਰ 'ਚ ਧਿਆਨ ਸੀ, ਕੈਮਰੇ ਆਫ ਤੇ ਹੱਥ ਵੱਜ ਗਿਆ ਲਿਆ, ਸਰਿਆ ਪਿਆ ਯਾਰ। ਵਾਹ ਜੀ ਵਾਹ, ਕਹਿੰਦੇ ਸਰ ਗਿਆ ਯਾਰ। ਹੁਣ ਗੱਡੀ ਦੂਜੀ 'ਚ ਲਾ ਦਿੰਦੇ ਆ, ਕੈਂਸਲ ਕਰੋ ਸਲਾਹ ਬਸ ਯਾਰ। ਬਾਕੀ ਦੱਸੋ ਮੁੰਡਿਓ ਕਿੱਦਾਂ ਦੀ ਬਣੀ ਵੀਡੀਓ, ਜੇ ਵਧੀਆ ਨਹੀਂ ਬਣੀ ਤਾਂ ਵੀ ਦੱਸ ਦਿਓ, ਜੇ ਵਧੀਆ ਬਣ ਗਈ ਤਾਂ ਵੀ ਦੱਸ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਨਵੀਂ ਵੀਡੀਓ ਜਲਦੀ ਆਉਣਗੀਆਂ ਸਟੰਟਾਂ ਤੇ। ਹੁਣ ਆਪਾਂ ਖੇਤ 'ਚ ਪਹਿਲਾਂ ਸਟੰਟ ਹੀ ਕਰਾਵਾਂਗੇ, ਹੋਰ ਨਹੀਂ ਕੁਛ ਕਰਾਉਣਾ। ਤੇ ਸਟੰਟ ਕਰਾਵਾਂਗੇ ਹੁਣ, ਫੁੱਲ ਜੋ ਸਪੋਰਟ ਕਰ ਦਿਓ। ਓਕੇ ਦੀ ਰਿਪੋਰਟ ਆ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵਧੀਆ ਲੱਗੀ ਹੋਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।